ਮੰਡੀ ਮੋਰਿੰਡਾ ਦੇ ਵਿੱਚ ਪੌਂਕੀ ਤੇ ਗੱਲ ਅੱਜ ਕਿਹਦੀ ਜਾਰੀ ਹੈਗੀ ਹੈ ਮੰਡੀ ਦੇ ਚੇਅਰਮੈਨ ਨੇ ਵਾਸਟਰ ਦੀ ਗੱਲ ਜਿਹੜੀ ਹੈਗੀ ਹੈ ਪੁੱਛਿਆ ਇਹਨਾਂ ਨੇ ਬੰਦੇ ਰਗਾ 15 ਠੀਕ ਹੈ ਠੀਕ ਹੈ ਸਰ ਕੋਈ ਜਿੱਥੇ ਮੁਕਾਸ਼ਮ ਘਾੜੇ ਵਾ ਗਏ ਬਹੁਤ ਬੁਰਾ ਦਾ ਹਾਸੇ ਦਾ ਹਾਸਾ ਦਾ ਨਾ 70 ਅਸਤੇ ਲਈ 10% ਘਾੜੇ ਕਰ ਜਿਹੜਾ ਬੋਨਾ ਦੇ ਪਹੁੰਚ ਗਏ ਜਮੀ ਉਸ ਤੇ ਇਸ ਤੇ ਵੀ ਬਰਖਾ ਚਾਹਤੇ ਤੋਂ ਬੋਲਦੇ ਇਹ ਦੇਰੀ ਵੀ ਇਹ ਪੀਕਲ ਤਾਂ ਹੈਗੀ ਹੈ ਜੀ ਖਾਸੀ ਉਹ ਮੰਗਾਓ ਜਰੂਰ ਹੋ ਗਿਆ ਜੀ ਹਾਂ ਜੀ ਆਪਾਂ ਹਾਂ ਜੀ ਹਾਂ ਜੀ ਹਾਂ ਜੀ 16 16 16 17 ਰਫ ਤਾਂ ਨਹੀਂ ਬਹੁਤ ਬੋਲ ਬੋਲ ਕੇ ਤਾਂ ਤਿਆਰ ਹੋ ਜਾਂਦੀ ਮਾਰੋ ਜੀ ਜੀ ਐਸੋਸੀਏਸ਼ਨ ਦਾ ਭੁਗਤਾਨ ਜੀ ਡਾਟ ਬਹੁਤ ਚੈੱਕ ਕਰੋ ਕੱਲੋ ਚੈੱਕ ਵੀ ਕਰ ਲੋ ਪਰ ਇਹ ਬਣਾ ਹੋ ਗਿਆ ਲੋ ਚੈੱਕ ਕੱਲੋ ਹਾਂ ਜੀ ਹਾਂ ਪੂਰਾ ਨਕਾਲੇ ਮਾਰ ਗਿਆ ਕਿ ਬਾਕੀ ਸੱਤ ਇੱਕ ਕਿਉਂਕਿ ਝੋਨੇ ਦਾ ਸੀਜ਼ਨ ਜਿਹੜਾ ਉਹ ਹੁਣ ਇਸ ਵਕਤ ਕੁਆਲਿਫਾਈ ਨਹੀਂ ਜੋ ਮੌਸਮ ਦੀ ਖਰਾਬੀ ਪਿਛਲੇ ਦਿਨੀ ਪੰਜਾਬ ਨੇ ਚੱਲੀ ਕਰ ਬਟ ਲਈ ਮੌਸਮ ਨੇ ਪੂਰੀ ਦੁਨੀਆ ਜਿਵੇਂ ਸੇ ਤਾਂ ਗਲੋਬਲ ਵਾਰਮਿੰਗ ਕਰਕੇ ਮੌਸਮ ਦੁਨੀਆ ਜਿਵੇਂ ਬਦਲ ਗਿਆ ਝੋਨੇ ਦਾ ਪਚਾਰ ਵੀ ਕੱਢੇ ਜੀ ਪਰ ਜੋ ਆਇਆ ਉਹ ਦਿੱਕਤ ਨਾ ਹੋਵੇ ਕਿਸਾਨ ਨੂੰ ਆਰਟੀਨ ਨੂੰ ਬੇਵਰਨ ਨਾਸਪੋਰਟ ਹੋਸੀ ਅਗਾਉਂ ਕੋਲ ਨਹੀਂ ਕੋਈ ਸੇਵਾ ਤੇ ਮੈਂ ਅੱਸੀ ਪਟਾਣਾ ਵੀ ਜਾਤੇ ਹਾਂ 90% ਦੇ ਵੀ ਨਹੀਂ ਕੋਈ ਦਿੱਕਤ ਨਹੀਂ ਵਾਸ਼ਚਰ ਦੀ ਕੋਈ ਬਿਲਕੁਲ ਦਿੱਕਤ ਨਹੀਂ ਵੈਸੇ ਕੇਂਦਰ ਤੋਂ ਜੇ ਟੀਮ ਆਈਆਂ ਸੀ ਉਸ ਨੂੰ ਇਹ ਕਿਹਾ ਵੀ ਹੈ ਕਿ ਜੋ ਜੋ ਦਿਨ ਵਧ ਜਾਨਗੇ ਤਰੀਲ ਬਣੀ ਕਿਸ ਕਰਕੇ ਸਾਨੂੰ 20 30% ਤੱਕ ਦੀ ਚਾਹ 20 ਤੋਂ 30 ਤੱਕ ਯਾਰ ਪਰ ਫਿਲਹਾਲ 16.3 16.4 ਰੁਪਏ ਵਿੱਚ ਵੋਇਸ ਚ ਰਹਿਗਾ ਤੇ ਕਿਸਾਨਾਂ ਨਾਲ ਵੀ ਗੱਲ ਹੋਈ ਹੈ ਖਾਤੇ 'ਚ ਪੈਸੇ ਵੀ 24 ਘੰਟੇ ਦੇ ਵਿੱਚ ਆ ਰਹੇ ਨੇ 38 ਐਸੋਸੀਏਸ਼ਨ ਨਾਲ ਵੀ ਗੱਲ ਹੋਈ ਹੈ ਤੇ ਉਹ ਵੀ ਕਹਿੰਦੇ ਸੀ ਸਾਲ ਨੂੰ ਇਸ ਵਾਰ ਕੋਈ ਬਹੁਤ ਮੁਸ਼ਕਲ ਨਹੀਂ ਹੈ ਪਰ ਸਮੁੱਝ ਲਈ ਜਾ ਤੇ ਲੱਕ ਜੂਨੀਅਨ ਵਾਲੇ ਵੀ ਇੱਥੇ ਖੜੇ ਨੇ ਉਹਨਾਂ ਉਹ ਵੀ ਕਹਿੰਦੇ ਨੇ ਕਿ ਸਾਡੇ ਜੋ ਕੋਈ ਸਥਾਨੀ ਲਿਫਟਿੰਗ ਦੀ ਜਾਂ ਅਗੇ ਸਪੇਸ ਦੀ ਤੇ ਉੜਿਆ ਡੀਏਪੀ ਦੀ ਮੈਨੂੰ ਅੱਜ ਮੈਂ ਜੋ ਸਕੂਲਸ ਗਿਆ ਸੀਗਾ ਜੀ ਤਾਂ ਉੱਥੇ ਕੁਝ ਕਿਸਾਨ ਆ ਰਹੇ ਸੀ ਤੇ ਉਹ ਮੈਂ ਉਹਨਾਂ ਦੇ ਸਾਹਮਣੇ ਹੀ ਗੱਲ ਕਰ ਲਈ ਕੱਲ ਨੂੰ ਡੀਏਪੀ ਦੀ ਜਿਹੜੀ ਰੈਕ ਹਰੀਲ ਮੇ ਦਾ ਜੀ ਉਹ ਆਜੂਗਾ ਤੇ ਪ੍ਰਿੰਟੇ ਮਾਸ ਤੇ ਤੁਹਾਨੂੰ ਕਹਿੰਦੀ ਬਹੁਤ ਚਿਰ ਪਹਿਲਾਂ ਹੀ ਅਸੀਂ ਇਹ ਗੱਲ ਕਰ ਲਈ ਸੀ ਜੀ ਮੰਤਰੀ ਖੇਤੀ ਮੰਤralੇ ਨਾਲ ਤੇ ਕਨਕਾਲੇ ਫਾਟੇ ਡਿਸਟ੍ਰਿਕਟ ਸੰਨ ਡੀਏਪੀ ਦੀ ਕਮੀ ਨਹੀਂ ਆਉਣੀ ਚਾਹੀਦੀ ਕੋਈ ਇਦਾਂ ਦੀ ਦਿੱਕਤ ਨਹੀਂ ਹੋਣੀ ਤੇ ਮੈਨੂੰ ਉਮੀਦ ਹੈ ਕਿ ਚਲੋ ਹੁਣ ਮੌਸਮ ਤੇ ਤੱਕ ਇਹਦਾ ਜੋਰ ਚੱਲ ਨਹੀਂ ਸਕਦਾ ਕੁਝ ਪਰ ਇਹ ਹੈ ਕਿ ਜੋ ਸਰਕਾਰ ਵੱਲੋਂ ਪ੍ਰਬੰਧ ਨੇ ਉਹਨਾਂ ਚ ਕੋਈ ਕਮੀ ਨਹੀਂ ਤੇ ਸਕੂਲ ਚ ਬੱਚਿਆਂ ਮਿਲ ਕੇ ਆ ਤੇ ਬੱਚਿਆਂ ਨੇ ਕਿੱਦਾਂ ਦੀ ਗੱਲਬਾਤ ਹੋਈ ਹੈ ਦੇਖੋ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਕੈਮਿਸਟਰੀ ਪੜ੍ਹ ਰਹੇ ਆ ਫਿਜ਼ਿਕਸ ਦੇ ਵਿੱਚ ਲੈਬ ਉਹਨਾਂ ਦੇ ਲੈਬ ਦੇ ਵਿੱਚ ਐਕਸਪੈਰੀਮੈਂਟ ਕਰ ਰਹੇ ਆ ਕਮਰਸ ਪੜ੍ਹ ਰਹੇ ਆ ਔਰ ਮੈਡੀਕਲ ਦੇ ਵਿੱਚ ਨਾਨ ਮੈਡੀਕਲ ਦੇ ਵਿੱਚ ਅੱਗੇ ਜਾ ਰਹੇ ਨੇ ਪਹਿਲਾਂ ਇਹ ਹੁੰਦਾ ਨਹੀਂ ਸੀ ਕਿ ਸਰਕਾਰੀ ਸਕੂਲਾਂ 'ਚ ਸਿਰਫ ਆਰਥੀ ਦੀ ਪੜਾਈ ਹੁੰਦੀ ਸੀ ਤੇ ਸਕੂਲ ਆਫ ਐਮੀਨੈਂਸੇ ਤੇ ਜਿਹੜੇ ਬਣੇ ਸਭ ਤੋਂ ਪਹਿਲਾਂ 2022 'ਚ ਹੀ ਬਣ ਗਏ ਸੀ ਜੀ ਸਰ ਜੀ ਉਹ ਸਕੂਲ ਜਿੱਥੇ ਬਹੁਤ ਵੱਡੇ ਵੱਡੇ ਜਿਹੜੇ ਦੇਸ਼ ਦੇ ਮਨਿਸਟਰ ਦੇ ਪ੍ਰਦੀਪ ਸਿੰਘ ਜੀ ਪੜੇ ਗਏ ਗਦਰੀ ਬਾਬਿਆਂ ਦਾ ਜਿਹੜਾ ਗਦਰੀਬਾਪੇ ਜਿਹੜੇ ਜਨਮ ਬਾਦ ਵਿੱਚ ਗਦਰੀਬਾ ਸੰਘਰਸ਼ ਸਦਯੋਗਿਤ ਪੜੇ ਪੁਰਾਣਾ ਸਕੂਲ ਹੈ ਪਰ ਉਹ ਜੀ ਨਵਾਂ ਬਲਾਕ ਹੋਣ ਬਣਾ ਕੇ ਹੋਰ ਵੀ ਅਜੀਬ ਬੜੇ ਅੱਛੇ ਪ੍ਰੀਜੈਂਟ ਬੱਚੇ ਆ ਰਹੇ ਹੁੰਦੇ ਪਿੰਡਾਂ ਤੋਂ ਆ ਰਹੇ ਹੁੰਦੇ ਪਰਮਾਤਮਾ ਕਿਸੇ ਦੇ ਵਿੱਚ ਕੋਈ ਟੈਲੈਂਟ ਚ ਕਮੀ ਨਹੀਂ ਰੱਖਦਾ ਹਰ ਇੱਕ ਨੂੰ ਪਰਮਾਤਮਾ ਕੋਈ ਨਾ ਕੋਈ ਗੁਣ ਦੇ ਕੇ ਭੇਜਦਾ ਹੈ ਪਰ ਉਸ ਗੁਣ ਨੂੰ ਤਰਾਸ਼ਿਆ ਜਾਵੇ ਇੱਥੇ ਤਾਂ ਉਹ ਬੱਚਾ ਜਿਹੜਾ ਹੈ ਉਹ ਇਲਾਕੇ ਦਾ ਵੀ ਪੰਜਾਬ ਦੇਸ਼ ਸਟੇਟ ਦਾ ਵੀ ਤੇ ਦੇਸ਼ ਦਾ ਵੀ ਨਾਮ ਉੱਚਾ ਕਰਦਾ ਜੀ ਮੈਨੂੰ ਉਮੀਦ ਹੈ ਕਿ ਇਸ ਇਲਾਕੇ ਦੇ ਬੱਚੇ ਜਿਹੜੇ ਨੇ ਪੜ੍ਹ ਲਿਖ ਕੇ ਆਪਣਾ ਵੀ ਮਾਪੇ ਦਾ ਪਹਿਲਾ ਨਾਮ ਚ ਗੁਰੂ ਮਹਾਰਾਜ ਦਾ 350 ਸਾਲਾ ਮਨਾਇਆ ਜਾ ਰਿਹਾ ਹੈ ਜੀ ਉਸ ਨੂੰ ਲੈ ਕੇ ਤੁਸੀਂ ਵੀ ਮਿਲ ਕੇ ਮੁੱਖ ਆਪਦਾ ਮੰਚ ਜਸਤਪੁਰ ਨਾਲ ਤੇ ਕਿਸ ਤਰ੍ਹਾਂ ਦੇ ਲੋਗ ਜੀ 25 ਤਰੀਕ ਤੋਂ ਸ਼ੁਰੂ ਹੋ ਜਗਾ ਅਪਰਸੋ 25 ਤਰੀਕ ਤੋਂ 25 ਤਰੀਕ ਤੱਕ ਇਹ ਮਹੀਨਾ ਜਿਤੇ ਜਿਤੇ ਗੁਰੂ ਸਾਹਿਬ ਦੀ ਚਰਨਛੋਹ ਪ੍ਰਾਪਤ ਹਰਦੀ ਹੈ ਉਥੇ ਕੀਰਤਨ ਸਮਾਗਮ ਹੋਣਗੇ ਉਥੇ ਦੀਵਾਨ ਹੋਣਗੇ ਉਥੇ ਲਾਈਟ ਹੈਂਡ ਸਾਊਂਡ ਰਾਹੀਂ ਬੱਚਿਆਂ ਨੂੰ ਪਰ ਇਹ ਪੂਰਾ ਮਹੀਨਾ ਜਿਹੜਾ ਸਕੂਲਾਂ ਦੇ ਵਿੱਚ ਵੀ ਗੁਰੂ ਇੱਕ ਬਾਧਰੀ ਦੀ ਕੁਰਬਾਨੀ ਬਾਰੇ ਸਮਝਾਇਆ ਜਾਊਗਾ ਟੀਚਰਾਂ ਨੂੰ ਇਹ ਕਿਹਾ ਕਿ ਜ਼ਰੂਰੀ ਨਹੀਂ ਕਿ ਜੋ ਕਿਤਾਬਾਂ 'ਚ ਲਿਖਿਆ ਹੋਈ ਪੜ੍ਹਾਉਣਾ ਹੈ ਜੋ ਤੁਹਾਡੇ ਕੋਲੇ ਵੀ ਨੌਲੇਜ ਹੈ ਉਹ ਵੀ ਤੁਸੀਂ ਬੱਚਿਆਂ ਨੂੰ ਦੱਸੋ ਤੇ 26 ਤਰੀਕ ਨੂੰ ਮੈਂ 27 ਤਰੀਕ 27 ਤਰੀਕ ਨੂੰ ਦੇਸ਼ ਦੇ ਮਾਨਯੋਗ ਰਾਸ਼ਟਰਪਤੀ ਜੀ ਨੂੰ ਮਿਲਣ ਜਾ ਰਿਹਾ ਹਾਂ ਜੀ ਜੀ ਉਹਨਾਂ ਨੂੰ ਵੀ ਸੱਦਾ ਦੇਵਾਂਗੇ ਸਾਰੇ ਦੇਸ਼ ਦੇ ਜਿੰਨੇ ਵੀ ਮੁੱਖ ਮੰਤਰੀ ਸਾਹਿਬਾਨ ਨੇ ਸਾਰੀਆਂ ਸਟੇਟਾਂ ਦੇ ਉਹਨਾਂ ਨੂੰ ਸਾਰਿਆਂ ਨੂੰ ਸੱਦਾ ਦਿੱਤਾ ਗਿਆ ਤੇ 24 ਤਰੀਕ ਨੂੰ ਵਿਧਾਨ ਸਭਾ ਦਾ ਇਹ ਸੈਸ਼ਨ ਹੈ ਉਹ ਅਨੰਦਪੁਰ ਸਾਹਿਬ ਦੇ ਵਿੱਚ ਹੈ ਸ਼ਿਫਟ ਕਰਾਂਗੇ ਪਹਿਲੀ ਵਾਰ ਹੋਗਾ ਇਸ ਥੀ ਚੰਡੀਗੜ੍ਹੋਂ ਅਸੀਂ ਅਨੰਦਪੁਰ ਸਾਹਿਬ ਗੁਰਿੰਦਰ ਸਾਹਿਬ ਦੇ ਰੱਖੇ ਇਹ ਪੂਰਾ ਸਮਰਪਿਤ ਹੈ ਕਿਉਂਕਿ 350 ਸਾਲਾਂ ਗੁਰੂ ਸਾਹਿਬ ਦੀ ਕੁਰਬਾਨੀ ਦਾ ਔਰ ਉਹ ਕੁਰਬਾਨੀ ਜਿਹੜੀ ਜਿਹਦੀ ਐਗਜ਼ੈਂਪਲਾਂ ਬਹੁਤ ਘੱਟ ਮਿਲਦੀਆਂ ਐ ਅਜਿਹੀਆਂ ਕਿ ਹਿੰਦੀ ਚਾਦਰ ਗੁਰੂ ਤੇਗ ਬਹਾਦਰ ਉਹ ਕੁਰਬਾਨੀ ਗੁਰੂ ਤੇਗ ਬਹਾਦਰ ਜੀ ਦੇ ਪਰਿਵਾਰ ਚੋਂ ਸਭ ਤੋਂ ਵੱਧ ਕੁਰਬਾਨੀ ਹੋਈ ਸੋ ਇਸ ਕਰਕੇ ਉਹਨਾਂ ਦੀ ਜਿਹੜੀ ਅਦੁੱਤੀ ਸ਼ਹਾਦਤ ਅਗਲੀਆਂ ਪੀੜ੍ਹੀਆਂ ਤੱਕ ਪਹੁੰਚਾਉਣਾ ਉਹਨਾਂ ਨੂੰ ਯਾਦ ਰੱਖਣਾ ਭਾਈ ਜੈਤਾ ਜੀ ਮੈਮੋਰੀਅਲ ਜਿਹੜਾ ਬਣਾਇਆ ਉਥੇ ਅੜੀ ਆਪਣਾ ਪੰਜਾਬ ਕਰ ਬੜਾ ਸ਼ਾਨਦਾਰ ਹੈ ਜੀ ਬੜੇ ਲੋਕੋਂ ਤੋਂ ਕੋਸ਼ਵਰੇ ਵੀ ਸਾਨੂੰ ਫੀਡਬੈਕ ਆ ਰਹੀ ਹੈ ਇਹ ਸਾਨੂੰ ਸਾਡਾ ਵਿਰਸਾ ਜਿਹੜਾ ਸੰਭਾਲ ਕੇ ਰੱਖਣਾ ਚਾਹੀਦਾ ਹੈ ਉਹ ਜਿਹਨੇ ਕੰਮਾ ਵਿਰਸੇ ਨੂੰ ਸੰਭਾਲ ਲੈਂਦੀ ਹੈ ਨੇ ਜਾਂ ਆਪਣੀਆਂ ਵਿਰਸੇ ਨੂੰ ਯਾਦ ਰੱਖਦੀ ਹੈ ਉਹ ਕੰਮਾ ਚਾਗੇ ਨੇ ਖਾਸੇ ਧਰਤੀ ਜਿਲ੍ਹਾ ਬਣੇਗੇ ਜੀ ਦੇਖੋ ਇਹ ਤਾਂ ਅੱਗੇ ਕਲੈਕਟਿਵ ਡਿਸੀਜਨ ਹੋਣਗੇ ਅੱਗੇ ਆਉਣ ਵਾਲੇ ਦਿਨਾਂ ਚ ਕੈਬਨਿਟ ਮੀਟਿੰਗਾਂ ਹੋਣਗੀਆਂ ਅਫਸਰਾਨਾਂ ਦੀ ਮੀਟਿੰਗਾਂ ਹੋਣਗੀਆਂ ਕੋਈ ਅਸੀਂ ਗੱਲ ਨਹੀਂ ਦੇਖੋ ਗੱਲ ਇਹ ਹੈ ਕਿ ਸਰਕਾਰਾਂ ਜਿਹੜੀਆਂ ਨੇ ਉਹ ਲੋਕਾਂ ਦਾ ਕੁਝ ਚਾਹਦੀ ਹੈ ਪਬਲਿਕ ਜਿਹੜੀ ਹੈ ਜੇ ਉਹਨੂੰ ਕੋਈ ਚੰਗਾ ਲੱਗਦੀ ਹੈ ਫੈਸਲੇ ਤਾਂ ਹੋਰ ਬਤਾ ਦੇਾਂਗੇ ਹੁਣ ਦਿਨੇ ਬਿਜਲੀ ਦਾ ਜਿਹੜਾ ਉਹ ਬੜਾ ਵਧੀਆ ਰਿਸਪੌਂਸ ਆ ਬਿਲਕੁਲ ਬਿਜਲੀ ਦਿਨੇ ਆ ਤੇ ਅਸੀਂ ਕਹ ਵੀ ਸੀਗਾ ਅਸੀਂ ਹੋਰ ਕੰਟੀਨਿਊ ਰੱਖਾਂਗੇ ਬਿਜਲੀ ਦਿਨੇ ਜਿਹੜੀ ਦੇ ਖਾਸ ਤੌਰ ਤੇ ਖੇਤੀ ਸੈਕਟਰ ਹੈ ਬਾਕੀ ਬਿਜਲੀ ਜ਼ੀਰੋ ਬਿੱਲ ਆ ਰਹੇ ਬਹੁਤ ਸਾਰੇ ਆਲਮੋਸਟ 90% ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਉਹ ਜੇ ਕਿਸੇ ਵੀ ਘਰ ਦੀ ਕਬੀਲਦਾਰੀ 5-7000 10000 ਤੀਆ ਬਚ ਗਿਆ ਸਕੂਲ ਆਫ ਐਮੀਨੈਂਸਾ ਕੇ ਫੀਸਾਂ ਦਾ ਫਰਕ ਹੈ ਬਹੁਤ ਅੱਜ ਬੱਚਿਆਂ ਨੇ ਵੀ ਦੱਸਿਆ ਕਿ ਪ੍ਰਾਈਵੇਟ ਨਾਲੋਂ ਸਕੂਲ ਦਾ ਫੀਸਾਂ ਦਾ ਬਹੁਤ ਫਰਕ ਹੈ ਕੋਈ ਦਰਜੀ ਦਾ ਬੇਟਾ ਕੋਈ ਕਿਸੇ ਦਾ ਜਿਹੜਾ ਬਾਪੂ ਉਹ ਦਿਹਾੜੀ ਕਰਦਾ ਹੈ ਪਰ ਉਹਨਾਂ ਦੇ ਬੱਚੇ ਘਟ ਘਟ ਪੜ ਰਹੇ ਨੇ ਸੁਪਨੇ ਉਡਾਰੀ ਮਾਰ ਰਹੇ ਤੇ ਐਜੂਕੇਸ਼ਨ ਜਿਹੜੀ ਹੈ ਖਾਸ ਤੌਰ ਤੇ ਕੁਆਲਿਟੀ ਐਜੂਕੇਸ਼ਨ ਉਹੀ ਜਿਹੜੇ ਘਰਾਂ ਦੇ ਨਕਸ਼ੇ ਬਦਲ ਸਕਦੇ ਆ ਉਹੀ ਉਹਨਾਂ ਦੀ ਗਰੀਬੀयां ਚੱਕ ਸਕਦੇ ਸੋ ਸਾਡੇ ਬੱਚੇ ਜੇ ਹੀ ਐਡਵਾਂਸ ਜੀ ਮੈਨ ਐਨਈਟੀ ਹਨਾ ਔਰ ਵੱਡੇ ਵੱਡੇ ਕੰਪੀਟੀਸ਼ਨ ਜਿਹੜੇ ਕੰਪੀਟੀਸ਼ਨ ਦੇ ਇਗਜ਼ਾਮ ਨੇ ਉਹ ਕਲੀਅਰ ਕਰਦੇ ਆ ਇਹ ਗੁੱਡ ਸਾਈਨ ਹੈ ਸਰ ਜੀ ਬਹੁਤ ਬੰਦੇ ਆਏ ਨੇ ਜੀ ਸਾਡੇ ਵਾਸਤੇ ਤੇ ਕੇ ਬਾਅਦ ਸਰ ਇਹ ਲੱਛਣ ਦੇ ਵਿੱਚ ਬਹੁਤ ਸਾਰੇ ਪਿੰਡ ਸਾਰੇ ਪਿੰਡਸ ਉਹ ਪਿੰਡਾਂ ਨੂੰ ਵੀ ਤੁਸੀਂ ਕਵਰ ਕਰੋਗੇ ਜੀ ਹਾਂ ਜੀ ਵਿਕਾਸ ਵਾਸਤੇ ਹਾਂ ਜੀ ਵਿਕਾਸ ਵਾਸਤੇ ਕਰ ਲਿਆ ਜੀ ਅਸੀਂ ਅਲੱਗ ਤੋਂ ਬਜਟ ਰੱਖਿਆ ਹੋਇਆ ਹੈ ਠੀਕ ਹੈ ਮਾਲਵੇ ਦੇ ਵਿੱਚ ਵੀ ਬਹੁਤ ਸਾਰੇ ਪਿੰਡ ਨੇ ਜੀ ਤੇ ਜਿੱਥੇ-ਜਿੱਥੇ ਵੀ ਗੁਰੂ ਸਾਹਿਬ ਦੀ ਚੈਨ-ਸ਼ੋਕ ਪ੍ਰਾਪਤ ਹਰਦੀ ਹੈ ਉਹ ਪਿੰਡ ਦੀਆਂ ਪੰਚਾਇਤਾਂ ਤੋਂ ਅਸੀਂ ਪੁੱਛ ਰਹੇ ਕਿ ਤੁਹਾਨੂੰ ਕੀ ਚਾਹੀਦਾ ਤੁਹਾਨੂੰ ਗਰਾਊਂਡ ਚਾਹੀਦਾ ਹੈ ਤੁਹਾਨੂੰ ਸਕੂਲ ਚਾਹੀਦਾ ਹੈ ਤੁਹਾਨੂੰ ਲਾਇਬ੍ਰੇਰੀ ਚਾਹੀਦੀ ਹੈ ਤੁਹਾਨੂੰ ਆਮ ਆਦਮੀ ਕਲੀਨਿਕ ਚਾਹੀਦਾ ਹੈ ਹੈਨਾ ਜੋ ਵੀ ਪਿੰਡ ਦੇ ਵਿੱਚ ਚਾਹੀਦਾ ਉਹ ਗੁਰੂ ਸਾਹਿਬ ਦੇ ਜਿਹੜਾ ਸ਼ਤਾਬੀ ਜੋ ਆ ਰਹੀ ਹੈ ਹੁਣ 350 ਸਾਲ ਆ ਉਹਦੇ ਵਿੱਚ ਅਲੱਗ ਤੋਂ ਬਜਟ ਰੱਖਿਆ ਹੋਇਆ ਹੈ ਗੁਰੂ ਸਾਹਿਬ ਦੇ ਖੜਾ ਬਤੂ ਕੋ ਲੈ ਕੇ ਕੋਈ ਸੈਂਟਰ ਤੋਂ ਹੋਰ ਅਗਰਾ ਡਾਈਵਰ ਤੋਂ ਬਾਅਦ 750 1600 ਕਰੋੜ ਜਿਹੜਾ ਉਦੋਂ ਤੁਹਾਨੂੰ ਜੇ ਆਏ ਨਹੀਂ ਉਹ ਕਹਿ ਦਿੰਦੇ ਨੇ ਵੀ ਅਸੀਂ ਭੇਜਾਂਗੇ ਜਾਂ ਜਿਹੜੇ ਵੈਸੇ ਆਉਣੇ ਹੁੰਦੇ ਹੋਰ ਸਕੀਮਾਂ ਚ ਉਹਨਾਂ ਨੂੰ ਇਹਦੇ ਚ ਲਾਈ ਜਾਂਦੇ ਆ ਕਹਿੰਦੇ ਇਹ ਵੀ ਬ੍ਰਿਗਡ ਲਈ ਹੈ ਨਾ ਐਨੇ ਸੰਕਟ ਦੇ ਬਾਵਜੂਦ ਵੀ ਜਦੋਂ ਕਿ ਇੰਨਾ ਭਾਰੀ ਸੰਕਟ ਸਟੇਟ ਤੇ ਆਇਆ ਇਹ ਹਿਸਟਰੀ ਚ ਇੰਨਾ ਪਾਣੀ ਕਦੇ ਨਹੀਂ ਆਇਆ 5 ਲੱਖ ਏਕੜ ਫਸਲ ਤਬਾਹ ਹੋ ਗਈ 3200 ਸਕੂਲ ਜਿਹੜੇ ਨੇ ਬਿਲਕੁਲ ਮਲਵਾ ਬਣ ਗਏ ਦੁਬਾਰਾ ਬਣਾਉਣੇ ਪਏ ਬਿਜਲੀ ਬੋਰਡ ਦੇ ਖੰਭੇ ਗ੍ਰਿਡ ਟੁੱਟ ਗਏ ਪੋਲ ਟੁੱਟ ਗਏ ਨਾ 60 ਤੋਂ ਉੱਪਰ ਜਾਣਾਂ ਵੀ ਚਰੀਆਂ ਨਹੀਂ ਐ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅਸੀਂ 107 170 ਲੱਖ ਮੀਟਰ ਕਿਟਾਨ ਝੋਨਾ ਝੌਲ ਅਸੀਂ ਦੇਸ਼ ਦੇ ਫੁੱਟਬਾਲ ਚ ਦੇ ਰਹੇ ਜੀ ਜੇ ਕੋਈ ਹੋਰ ਸਟੇਟ ਹੁੰਦੀ ਇੰਨਾ ਜ਼ਿਆਦਾ ਨੁਕਸਾਨ ਹੋਇਆ ਹੁੰਦਾ ਕਈ ਸਾਲ ਨਹੀਂ ਉੱਠ ਸਕਦੀ ਸੀ ਕਿ ਪੰਜਾਬੀ ਹੈ ਜਿਹੜੇ ਸੰਕਟ ਝੋਟ ਕੱਢਦੇ ਠੀਕ ਹੈ ਨਾ ਅਸੀਂ ਫਿਰ ਵੀ 125 ਲੱਖ ਮੀਟਰ ਕਿਟਾਨ ਅਸੀਂ ਕਣਕ ਦੇਵਾਂਗੇ ਦੇਸ਼ ਦੇ ਫੁੱਟਬਾਲ ਚ ਸੋ ਜਦੋਂ ਅਸੀਂ ਇੰਨਾ ਕੁਝ ਅਸੀਂ ਦੇਖਦਾ ਟਿੱਡ ਪਰਦੇ ਆ ਜਦੋਂ ਸਾਡੇ ਤੇ ਸੰਕਟ ਆਉਂਦਾ ਉਦੋਂ ਉਹਨਾਂ ਨੂੰ ਬਾਹਰ ਪੜਨ ਚਾਹੀਦੀ ਪੈਸੇ ਦੇਣ ਵਾਲੀ ਉਹ ਆਨਾ ਕੰਨੀ ਕਰਨ ਲੱਗ ਜਾਂਦੇ ਤੇ ਹੁਣ ਅਸੀਂ ਗਮਲਿਆਂ ਚ ਬੀਜੀਏ ਫਿਰ ਕਣਕਾਂ ਪਹਿਲਾਂ ਕਣਕਾਂ ਵਾਸਤੇ ਡੀਸਿਲਟਿੰਗ ਕਰਨੀ ਪਊਗੀ ਬਿਲਕੁਲ ਬਿਲਕੁਲ ਉੱਤੋਂ ਮਲਵਾ ਆ ਗਿਆ ਲੱਕੜਾਂ ਆ ਗਈਆਂ ਹੋਰ ਪਤਾ ਨਹੀਂ ਕੀ ਆ ਗਿਆ ਪਹਾੜਾਂ ਨੇ ਪਾੜ ਤੁਰ ਕੇ ਮਿੱਟੀ ਇਹੋ ਜਿਹੀ ਆ ਗਈ ਜਿੱਥੇ ਅਸਲ ਨਹੀਂ ਹੁੱਕ ਸਕਦੀ ਉਹ ਮਿੱਟੀ ਹਟਾਉਣੀ ਪਊਗੀ ਸੋ ਸਟੇਟ ਦਾ ਇਨਫਰਾਸਟ੍ਰਕਚਰ ਜਿਹੜਾ ਹੈ ਉਹਨੂੰ ਰੀਬਿਲਡ ਕਰਨਾ ਪਊਗਾ ਕਰ ਰਹੇ ਆਂ ਅਸੀਂ ਆਪਣੇ ਵੱਲੋਂ ਵੀ ਕਰ ਰਹੇ ਹਾਂ ਬਹੁਤ ਸਾਰੇ ਦਾਨੀ ਸੱਜਣ ਆਏ ਨੇ ਬਹੁਤ ਸਾਰੇ ਐਨ ਜੀਓਜ਼ ਲੱਗੇ ਹੋਏ ਨੇ ਧਾਰਮਿਕ ਸੰਸਥਾਵਾਂ ਲੱਗੀਆਂ ਹੋਈਆਂ ਨੇ ਸਮਾਜਿਕ ਸੰਸਥਾਵਾਂ ਲੱਗੀਆਂ ਨੇ ਨੌਜਵਾਨ ਮੁੰਡੇ ਆਪਣੇ ਪਿੱਧਰ ਦੇ ਵੀ ਲੱਗੇ ਹੋਏ ਇਹੀ ਪੰਜਾਬ ਦੀ ਸਪਿਰਟ ਹੈ ਠੀਕ ਹੈ ਨਾ ਪਰ ਕੇਂਦਰ ਨੂੰ ਚਾਹੀਦਾ ਕਿ ਘਟੂ ਘਟ ਜਿਹੜਾ ਕਮਾਊ ਪੁੱਤ ਹੈ ਪੰਜਾਬ ਉਹਨਾਂ ਦਾ ਕਮਾਊ ਪੁੱਤ ਹੈ ਕਮਾ ਕੇ ਖਵਾਉਂਦਾ ਵੀ ਹੈ ਤੇ ਢਿੱਡ ਭਰਨ ਵਾਲਾ ਪੁੱਤ ਹੈ ਤਾਂ ਉਹ ਪੰਜਾਬ ਨੂੰ ਇਗਨੋਰ ਨਾ ਕਰਨ ਕਿਉਂਕਿ ਅਸੀਂ ਆਜ਼ਾਦੀ ਤੋਂ ਲੈ ਕੇ ਹਰ ਇੱਕ ਇਨਕਲਾਬ ਤੋਂ ਲੈ ਕੇ ਹਰ ਵਕਤ ਜਦੋਂ ਵੀ ਦੇਸ਼ ਤੇ ਕੋਈ ਸੰਕਟ ਆਇਆ ਪੰਜਾਬੀ ਸਭ ਤੋਂ ਪਹਿਲਾਂ ਮੂਰੇ ਖੜਦੇ ਨੇ ਜੇ ਪੰਜਾਬ ਤੇ ਸੰਕਟ ਆਇਆ ਤਾਂ ਕੇਂਦਰ ਨੂੰ ਮੁਰੰਦ ਤੇ ਅਸ਼ਿਸ਼ ਸ਼ਰਮਾ ਜੀ ਪ੍ਰਧਾਨ ਨੇ ਬੀਜੇਪੀ ਦੇ ਡੀਫੇਕ ਵੀਡੀਓ ਜਿਹੜੇ ਨੇ ਉਹ ਅਪਲੋਡ ਕਰ ਰਹੇ ਨੇ ਆਪਣੇ ਐਪੋਰਟ ਨੂੰ ਕਿੱਦਾਂ ਦਿਖਦੇ ਨੇ ਉਹਨਾਂ ਕੋਲ ਹੋਰ ਕੀ ਹੈ ਫੇਕ ਤੋਂ ਬਿਨਾਂ ਬੀਜੇਪੀ ਕੋਲ ਹੈ ਕੀ ਸਾਡੇ ਡੀਆਈਜੀ ਪੁੱਲ ਸਾਹਿਬਾਰੇ ਤੁਰਫ ਤੋਂ